ਮੈਂ ਰੀਸੈਂਟਲੀ ਪਲੱਸ 2 ਪਾਸ ਕੀਤੀ ਆ ਤੇ ਅੱਜ ਰਿਜ਼ਲਟ ਆਇਆ, ਜਿਸ 'ਚ ਮੇਰੇ 99.60% ਆਏ ਆ ਤੇ ਮੈਂ ਪੰਜਾਬ 'ਚੋਂ ਸੈਕਿੰਡ ਪੋਜੀਸ਼ਨ ਹਾਸਿਲ ਕੀਤੀ।
ਜਦੋਂ ਰਿਜ਼ਲਟ ਆਇਆ, ਕਿੰਨੀ ਖੁਸ਼ੀ ਹੋਈ, ਕੀ ਮੂਮੈਂਟ ਸੀ ਉਦੋਂ?
ਕਾਫੀ ਅਨਬਲੀਵੇਬਲ ਸੀਗਾ ਤੇ ਕਾਫੀ ਖੁਸ਼ੀ ਮਹਿਸੂਸ ਹੋਈ।
ਕਿੰਨੀ ਮਿਹਨਤ ਕੀਤੀ ਤੁਸੀਂ?
ਮਿਹਨਤ ਕਿੰਨੀ ਕੀਤੀ?
ਮੈਂ ਸਕੂਲ ਟਾਈਮਿੰਗ ਤੋਂ ਇਲਾਵਾ 7 ਤੋਂ 8 ਘੰਟੇ ਪੜ੍ਹਦੀ ਸੀਗੀ।
ਜਦੋਂ ਮਿਹਨਤ ਕਰਦੇ ਸੀਗੇ, ਮਾਤਾ ਪਿਤਾ ਦੀ ਪੂਰੀ ਸਪੋਰਟ ਹੈਗੀ ਸੀ ਤੁਹਾਨੂੰ?
ਬਿਲਕੁਲ, ਮੇਰੇ ਪੇਰੈਂਟਸ ਕਾਫੀ ਸਪੋਰਟਿਵ ਰਹੇ ਨੇ ਤੇ ਉਹਨਾਂ ਨੇ ਕਦੇ ਮੈਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ।
ਹਾਂਜੀ ਹਾਂਜੀ
ਸ਼ੁਰੂ
ਹਾਂ, ਹਾਂਜੀ ਹਾਂਜੀ
ਵੱਡੇ ਹੋ ਕੇ ਤੁਸੀਂ ਕੀ ਬਣਨਾ ਚਾਹੁੰਦੇ ਹੋ ਅੱਗੇ?
ਮੈਂ ਮੈਡੀਕਲ ਫੀਲਡ 'ਚ ਅੱਗੇ ਜਾਣਾ ਚਾਹੂੰਗੀ।
ਹਾਂਜੀ ਹਾਂ, ਸਕੂਲ 'ਚ ਹੀ ਹੈ।
ਕੀ ਸੁਪਨਾ ਦੇਖਿਆ ਹੈਗਾ?
ਸੁਪਨਾ ਇਹੀ ਆ ਕਿ ਮੈਂ ਕੁਝ ਜ਼ਿੰਦਗੀ 'ਚ ਅਜਿਹਾ ਕਰਾਂ ਜਿਹਦੇ ਨਾਲ ਫਿਰ ਤੋਂ ਸਾਰੇ ਮੇਰੇ ਪ੍ਰਾਊਡ ਫੀਲ ਕਰਨ।
ਹੈਗੇ ਆ ਜੀ, ਆ ਜਾਓ, ਕੋਈ ਨਹੀਂ। ਨਹੀਂ, ਅੱਧਾ ਪੌਣਾ ਘੰਟਾ, ਘੰਟੇ ਤੱਕ ਦਾ
ਹੋਰਾਂ ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਇਹੀ ਕਿ ਜਿਹੜਾ ਏਮ ਚੂਜ਼ ਕਰਦੇ ਆ, ਉਹਦੇ ਲਈ ਕੌਨਫੀਡੈਂਟ ਰਹੋ ਤੇ ਮਿਹਨਤ ਕਰਦੇ ਰਹੋ।
ਘੰਟਾ ਤਾਂ ਹੋਣਾ।
ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ, ਅਸੀਂ ਦੱਸ ਨਹੀਂ ਸਕਦੇ।
ਕਿੰਨੀ ਮਿਹਨਤ ਕਰਦੀ ਸੀ ਇਹ?
ਬਹੁਤ ਮਿਹਨਤ ਕਰਦਾ ਜੀ ਸਾਡਾ ਬੱਚਾ।
ਕਿੰਨੇ ਘੰਟੇ ਪੜ੍ਹਦੀ ਹੈਗੀ ਸੀਗੀ ਇਹ? ਜਦੋਂ ਪੜ੍ਹਾਈ ਕਰਦੀ ਹੈਗੀ ਸੀਗੀ, ਕੋਈ ਚਿੰਤਾ ਤਾਂ ਨਹੀਂ ਹੁੰਦੀ ਸੀਗੀ, ਟੈਨਸ਼ਨ ਤਾਂ?
ਨਹੀਂ, ਬਿਲਕੁਲ ਨਹੀਂ।
ਅੱਗੇ ਕੀ ਸੁਪਨਾ ਬੇਟੀ ਦਾ?
ਵੀ ਅੱਗੇ ਮੈਡੀਕਲ ਲਾਈਨ 'ਚ ਅੱਗੇ ਜਾਣਾ ਚਾਹੁੰਦੀ ਹੈ, ਨੀਟ ਦਾ ਇੰਜਾਮ ਦਿੱਤਾ ਹੋਇਆ ਇਹਨੇ।
ਤਾਂ ਤੁਹਾਡੀ ਕਿੰਨੀ ਕੁ ਸਪੋਰਟ ਆ ਬੇਟੀ ਨੂੰ?
ਸਾਡੀ ਤਾਂ ਬਹੁਤ ਸਪੋਰਟ ਆ ਵੀ ਤੂੰ ਅੱਗੇ ਪੜ੍ਹ ਲੈ ਬਸ ਵੀ।
ਤਾਂ ਹੁਣ ਕਿੰਨੀਆਂ ਕੁ ਵਧਾਈਆਂ ਜਿਹੜੀਆਂ ਪਿੰਡ ਚੋਂ ਮਿਲ ਰਹੀਆਂ?
ਅਸੀਂ ਤਾਂ ਇਹੀ ਕਹਿੰਦੇ ਆ। ਬਹੁਤ। ਇਹ ਫੋਨ ਤੇ ਹਜੇ ਪਤਾ ਨਹੀਂ ਨਾ ਲੱਗਾ ਕਿਸੇ ਨੂੰ, ਬਾਕੀ ਜਿਨ੍ਹਾਂ ਨੂੰ ਪਤਾ ਲੱਗੀ ਜਾਂਦਾ ਫੋਨ ਤੇ ਵਧਾਈ ਬਹੁਤ ਆਈ ਜਾਂਦੀ।
ਕੀ ਨਾਮ ਹੈ ਜੀ?
ਗੁਰਜੰਟ ਸਿੰਘ ਜੀ।
ਕਿਵੇਂ ਦਾ ਲੱਗ ਰਿਹਾ ਕਿ ਜਦੋਂ ਬੇਟੀ ਦਾ ਰਿਜ਼ਲਟ ਆਇਆ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੀ ਖੁਸ਼ੀ ਹੋਈ?
ਬਹੁਤ ਖੁਸ਼ੀ ਹੈ ਜੀ।
ਕੀ ਬੇਟੀ ਦਾ ਸੁਪਨਾ ਕੀ ਹੈ ਅੱਗੇ?
ਡਾਕਟਰੀ ਲਾਈਨ 'ਚ ਜਾਣਾ ਚਾਹੁੰਦੇ ਜੀ ਬੱਚੇ।
ਕਿਵੇਂ ਦੇਖਦੇ ਹੋ ਕਿ ਜਦੋਂ ਬੇਟੀ ਦਾ ਸੁਪਨਾ ਅੱਜ ਜਦੋਂ ਪਲੱਸ 2 ਦਾ ਰਿਜ਼ਲਟ ਆਇਆ, ਉਹਨੇ ਸੈਕਿੰਡ ਆਈ ਪੋਜੀਸ਼ਨ, ਤਾਂ ਉਹ ਮਨ ਦੇ ਵਿੱਚ ਕੀ ਆਇਆ ਸੀਗਾ?
ਬਹੁਤ ਖੁਸ਼ੀ ਹੈ ਜੀ, ਵਧੀਆ ਬੱਚੇ ਨੇ ਆਪਦਾ TOP ਕੀਤਾ ਜੀ।
ਕਾਫੀ ਪੜ੍ਹਾਈ ਕਰਦੀ ਸੀਗੀ ਘਰੇ?
ਹਾਂਜੀ, ਬਹੁਤ ਪੜ੍ਹਾਈ 'ਚ।
ਮੇਰਾ ਨਾਮ ਕਮਲਜੀਤ ਸਿੰਘ ਆ, ਮੈਂ SSM Senior Secondary Public School Kassoana ਦਾ ਚੇਅਰਮੈਨ ਆ। ਤਾਂ ਇਹ ਸਕੂਲ ਜਿਹੜਾ ਪਿਛਲੇ 2001 ਤੋਂ ਅਸੀਂ ਇਹ ਸਕੂਲ ਚਲਾ ਰਹੇ ਹਾਂ ਇੱਥੇ। ਤਾਂ ਸਾਡੇ ਲਈ ਬੜੇ ਮਾਣ ਵਾਲੀ ਗੱਲ ਆ ਕਿ ਜਿਹੜਾ ਸਾਨੂੰ ਪੰਜਾਬ ਲੈਵਲ ਤੇ ਇਹ ਅਚੀਵਮੈਂਟ ਬੇਟੀ ਨੇ ਹਾਸਲ ਕੀਤੀ ਆ, ਸੈਕੰਡ ਪੋਜੀਸ਼ਨ ਮੈਡੀਕਲ ਸਟਰੀਮ ਦੇ ਨਾਲ ਇਹਨੇ ਜਿਹੜੀ ਹਾਸਲ ਕੀਤੀ ਆ, ਔਰ ਇਹ ਵਿਦਆਊਟ ਐਨੀ ਟਿਊਸ਼ਨ, ਕਿਸੇ ਤਰ੍ਹਾਂ ਦੀ ਵਿਦਆਊਟ ਐਨੀ ਕੋਚਿੰਗ ਜਿਹੜੀ ਹੈ ਬੇਟੀ ਨਰਸਰੀ ਕਲਾਸ ਤੋਂ ਹੀ ਸਾਡੇ ਕੋਲ ਪੜ੍ਹ ਰਹੀ ਹੈ।
ਹੋਰਾਂ ਬੱਚਿਆਂ ਦੇ ਮਾਪਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ, ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਬੱਚਿਆਂ ਨੂੰ ਇਹੀ ਹੈ ਜੀ, ਜਿਵੇਂ ਖਾਸ ਕਰ ਕਰੋਨਾ ਤੋਂ ਬਾਅਦ ਜਿਹੜਾ ਹੈਗਾ ਅਸੀਂ ਆਪ ਵੀ ਖੁਦ ਸੈਟੀਸਫਾਈ ਨਹੀਂ ਬੱਚਿਆਂ ਦੀ ਮਿਹਨਤ ਤੋਂ, ਪਰ ਇਹੋ ਜਿਹੇ ਕੁਝ ਬੱਚੇ ਹੈਗੇ ਆ ਜਿਹੜੇ ਕਿ ਸੋਸ਼ਲ ਮੀਡੀਆ ਤੋਂ ਇਹਨਾਂ ਨੇ ਦੂਰੀ ਬਣਾ ਕੇ ਰੱਖੀ ਆ, ਉਹਨੂੰ ਲਿਮਟ ਦੇ ਵਿੱਚ ਯੂਜ਼ ਕਰਦੇ ਆ ਔਰ ਜ਼ਿਆਦਾ ਸਟੱਡੀ ਤੇ ਹੀ ਧਿਆਨ ਫੋਕਸ ਕੀਤਾ। ਤਾਂ ਮੈਂ ਸਾਰੇ ਵਿਦਿਆਰਥੀਆਂ ਨੂੰ ਇਹੀ ਕਹਾਂਗਾ ਕਿ ਆਹ ਟਾਈਮ ਹੈਗਾ, ਜੇ ਤੁਸੀਂ ਮਿਹਨਤ ਕਰ ਲਓਗੇ ਤਾਂ ਅੱਗੇ ਜਾ ਕੇ ਲਾਈਫ ਦੇ ਵਿੱਚ ਜ਼ਰੂਰ ਕੋਈ ਨਾ ਕੁਝ ਬਣੋਗੇ। ਤਾਂ ਤੁਹਾਨੂੰ ਜ਼ਿਆਦਾ ਸਮਾਂ ਜਿਹੜਾ ਹੈਗਾ ਉਹ ਸਟੱਡੀ ਤੇ ਧਿਆਨ ਫੋਕਸ ਕਰਨਾ ਚਾਹੀਦਾ, ਸੋਸ਼ਲ ਮੀਡੀਆ ਤੋਂ ਥੋੜ੍ਹਾ ਪਰਹੇਜ਼ ਕਰਨਾ ਚਾਹੀਦਾ।